ਜੇ ਤੁਹਾਨੂੰ ਸਿੱਧੀ ਦੇਖ ਸਾਨੂੰ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆ ਗਏ
ਤੁਹਾਨੂੰ ਮੈਂ ਤਰੀਕ ਦੀ ਗੱਲ ਦੱਸਦਾ, ਅੱਜ ਚਰਾਲੀ ਅਸੀਂ ਗਏ ਤੇ ਚਾਰ ਚਾਰ ਪੰਜ ਦਿਨ ਹੋ
ਤੁਸੀਂ ਇਹ ਦੱਸੋ, ਤੁਹਾਨੇ ਉੱਥੇ ਮੇਰੇ ਨਾਲ ਗੱਲ ਕਰੀ, ਤੁਹਾਡੀ ਗੱਲ ਡਿੱਗੀ ਜੀ ਮੈंने ਸਤਿਕਾਰ ਕਰਿਆ ਤੁਹਾਡੇ
ਦਸ ਤੁਸ ਤਾਂ ਨਹੀਂ ਠੀਕ, ਚਲੋ ਤਾਂ ਹੀ ਮੈਂ ਗੱਲ ਸੀ ਮੈਨੂੰ।
ਹੁਣ ਹੁਣ ਤਾਂ ਡੇਗ ਨਹੀਂ ਹੁੰਦੀ।
ਬਾਪੂ ਜੀ ਗੱਲ।
ਹਾਂ, ਹੁਣ ਬਣਾ
ਦੇਖੋ ਹੁਣ ਪਛਾਣ ਆ ਗਈ ਜਿਹੜੀ ਗੱਲ।
ਫਿਰ ਇੱਕ ਲੱਖ ਇੱਕ ਲੱਖ ਇੱਕ ਲੱਖ ਤਿਰਾਸੀ ਹਜ਼ਾਰ ਵਿਆਜ ਦਾ ਦੇ ਰਿਹਾ ਤੁਹਾਨੂੰ।
ਹੁਣ ਬਣਾ ਦੇ ਕਿਉਂ, ਕਿਉਂਕਿ ਆਪਾਂ ਰਵੇੜ ਦੀ ਹੈ।
ਹਾਂ, ਜੇ ਸਾਨੂੰ ਕਲੇਮ ਮਿਲ ਜਾਂਦਾ ਫਿਰ ਹੋਰ ਵੀ ਦੇ ਦਿੰਦੇ, ਜੇ ਸਾਨੂੰ ਕਲੇਮ ਮਿਲ ਜਾਂਦਾ।
ਅਰੇ ਚੰਗੇ ਰਹੋਗੇ। ਇੱਕ ਇੱਕ ਗੱਲ
ਨਹੀਂ ਨਹੀਂ, ਹੁਣ ਇਹ ਵੀ ਗੱਲ ਦੇਖੋ ਜੀ,
ਹਾਂ
ਇੱਕ ਗੱਲ ਹੁਣ
ਬੰਦਾ ਤੁਹਾਡੀ ਰਿਕਾਰਡਿੰਗ ਕਰ ਰਿਹਾ ਹੈ, ਜਿਹੜੀ ਗੱਲ ਬੋਲੂੰਗਾ ਜਾਇਜ਼ ਹੈ।
ਹਾਂ
ਜਦੋਂ ਲੋਨ ਬੰਦ ਕਰਤਾ ਬਾਪੂ ਜੀ, ਜਿਹੜਾ ਇਹਨਾਂ ਦਾ ਪਚਾਸੀ ਹਜ਼ਾਰ ਰੁਪਏ ਕਟਿਆ ਬੰਦੇ ਦਾ, ਦੇਖੋ ਜਿਹੜਾ ਛਪੰਜਾ ਸੌ ਕੱਟਿਆ, ਉਹ ਪਤਾ ਕੀ ਹੁੰਦਾ ਉਹਨੂੰ ਮਕਾਨ ਡਿੱਗੇ ਦਾ ਉੱਪਰ, ਚਲੋ ਹੁਣ ਛੱਡ ਦੋ ਉਹਨੂੰ।
ਹਾਂ ਹਾਂ ਹਾਂ
ਜਦੋਂ ਲੋਨ ਬੰਦ ਹੋਊਗਾ, ਜਿਹੜਾ ਪਚਾਸੀ ਹਜ਼ਾਰ ਇਹਦੇ ਬੰਦੇ ਦਾ ਕੱਟਿਆ ਗਿਆ, ਉਹ ਬੰਦੇ ਵਾਲੇ ਜੀ ਉਹਦਾ ਬੀਮੇ ਦਾ, ਉਹਦੇ ਵਿੱਚ ਲੋਨ ਬੰਦ ਹੋਣ ਤੋਂ ਬਾਅਦ ਪੈਸੇ ਪੱਚੀ ਤੀਹ ਪਰਸੈਂਟ ਪੈਸਾ, ਚਾਹੇ ਪੱਚੀ ਹਜ਼ਾਰ ਆਵੇ, ਤੀਹ ਆਵੇ, ਪੰਦਰਾਂ ਆਵੇ, ਕੁਛ ਨਾ ਕੁਛ ਉਹ ਪੈਸੇ ਵੀ ਮੁੜਨਾ ਹੈ।
ਨਹੀਂ ਮੁੜਨਾ ਜੀ, ਉਹ ਨਹੀਂ ਦਿੰਦਾ ਸਾਨੂੰ।
ਉਹ ਗੱਲ ਗੱਲ ਸੁਣ ਲਓ ਜੀ,
ਉਹ ਵਿੱਚੇ ਕੱਟ ਹੈ, ਵਿੱਚੇ ਕਰ ਲੋ ਅਕਾਊਂਟ ਸਾਡੀ
ਔਰ ਰਿਕਾਰਡਿੰਗ ਕਰ ਰਿਹਾ ਜੀ, ਤੁਹਾਡਾ ਬੰਦਾ ਰਿਕਾਰਡਿੰਗ ਕਰ ਰਿਹਾ ਹੈ।
ਇਹਦਾ ਪੱਤਰ ਪੱਤਰਕਾਰ ਹੈ ਤਾਂ
ਕੁਛ ਨਹੀਂ। ਇਹ ਤਾਂ ਪੱਤਰਕਾਰ ਨੇ, ਇਹ ਤਾਂ ਪੱਤਰਕਾਰ ਫਿਰਦੇ ਨੇ ਸਾਡੇ ਦੋ ਤਿੰਨ ਪੱਤਰਕਾਰ ਨੇ।
ਜੇ ਉਹ ਨਹੀਂ ਨਹੀਂ ਗੱਲ ਹੈ ਇੱਕ, ਇਹਨਾਂ ਨੂੰ ਪੁੱਛ ਲਓ ਵੀ ਜਿਹੜੀ ਗੱਲ ਫਿਰ ਮੈਂ ਕਰਦਾ ਸਹੀ ਹੁੰਦੀ ਹੈ ਕਿ ਨਹੀਂ, ਇਹ ਤਾਂ ਭਰਪੂਰ ਜੀ ਨੂੰ ਪੁੱਛ ਲਓ ਫਿਰ।
ਉਹਨੂੰ ਉਹਨੂੰ ਵਿੱਚ ਐਡਜਸਟਮੈਂਟ ਕਰ ਲਓ,
ਐਂ ਕਰ ਲਓ ਤੁਸੀਂ,
ਉਹ
ਐ ਨਹੀਂ ਹੁੰਦੀ,
ਆ
ਉਹ
ਤੁਹਾਨੂੰ
ਉਹਨਾਂ ਇਹਨਾਂ ਦੇ ਨਾਂ ਤੇ ਚੈੱਕ ਬਣ ਕੇ ਆਏਗਾ ਜੀ।
ਉਹ ਥਰਡ ਪਾਰਟੀ ਹੁੰਦੀ ਹੈ, ਤੀਜਾ ਬੰਦਾ ਕਰਦਾ, ਉਹ ਸਿੱਧਾ ਆਪਣੇ
ਇਹ ਗੱਲ ਸੁਣ ਲੈ, ਇਹ
ਅਸੀਂ
ਖਾਤੇ 'ਚ ਆਉਂਦੇ।
ਜ਼ਬਾਨ ਜੇ ਇਹ ਜ਼ਬਾਨ ਹੁੰਦੀ ਆ ਬੰਦਿਆਂ ਦੀ, ਜਿੰਨੇ ਪੈਸੇ ਆਉਣਗੇ, ਦਸ ਹਜ਼ਾਰ ਆਵੇ, ਵੀਹ ਹਜ਼ਾਰ ਆਵੇ, ਪੱਚੀ ਹਜ਼ਾਰ ਆਵੇ, ਉਹ ਤੁਹਾਨੂੰ ਦੇਵਾਂਗੇ।
ਉਹ ਆਪਦਾ ਸੋਨੂੰ ਦੇਵਾਂਗੇ,
ਹਾਂ,
ਅਸੀਂ ਕੀ ਕਰਨੇ ਜੀ?
ਸਮਝਿਆ ਗੱਲ?
ਆਪਦੇ ਆਪ ਸਾਹਮਣੇ
ਅਸੀਂ ਕੀ ਕਰਨੇ?
ਤੁਸੀਂ
ਤੁਸੀਂ।
ਉਹ ਤਾਂ ਤੁਹਾਡੀ ਕੰਪਨੀ ਦਾ ਉਹ ਵਿੱਚ ਕਰ ਲਓ ਤੁਸੀਂ ਕਿਸੇ ਦੇ ਕਿੰਨੇ ਮਰਜ਼ੀ ਲਿਓ।
ਵਿੱਚ ਕਰ ਲਓ ਕੈਸ਼ ਦੇ ਯਾਰ। ਚਲੋ ਬਾਕੀ ਤੁਹਾਨੂੰ ਦੱਸਤਾ, ਬਾਕੀ ਤੁਹਾਨੂੰ ਦੱਸਤਾ ਜੀ, ਇੱਥੇ ਨਿਬੜਦੀ ਹੈ ਤੁਹਾਡੀ, ਠੀਕ ਹੈ, ਨਹੀਂ ਨਿਬੜਦੀ ਭਾਈ ਉਹ ਤੁਹਾਡੀ ਕਾਰਵਾਈ ਹੈ।
ਅਸੀਂ ਮੇਰੀ ਗੱਲ ਸੁਣੋ ਜੀ, ਅਸੀਂ ਕੁੰਡਲੀ ਚ ਗੁੜ ਨਹੀਂ ਭੰਨਦੇ, ਜਿਹੜੀ ਗੱਲ ਆ ਸਪਸ਼ਟ ਕਹਿੰਦੇ ਆ।
ਨਾਲੇ ਹੋਰ ਗੱਲ ਹੈ, ਅੱਜ ਨਿਬੜ ਗਈ ਨਿਬੜ ਨੂੰ, ਫਿਰ ਦਵਾਲ ਨਹੀਂ ਦਿੰਦੇ ਹੈਗੇ।
ਅਸੀਂ ਗੱਲੋਂ ਪਿੱਛੋਂ ਗੱਲਾਂ ਨਹੀਂ ਕਰਦੇ, ਅਸੀਂ ਜਿਹਨਾਂ ਨਾਲ ਕਰ ਰਹੇ ਪੱਕੀ ਗੱਲ ਕਰਾਂਗੇ।
ਫਿਰ ਜਿਵੇਂ ਮਰਜ਼ੀ ਚੱਲੇ, ਬੰਦਾ ਮਰੇ ਰਹੇ ਕੁਛ ਹੋਵੇ, ਕੱਲ ਨੂੰ ਬੰਦਾ ਸੁਸਾਈਡ ਕਰਦਾ, ਉਹਦੇ ਜ਼ਿੰਮੇਵਾਰ ਹੁਣ ਤੁਹਾਨੂੰ ਕਹਿੰਦਾ ਤੁਸੀਂ ਹੋਵੋਗੇ।
ਦੋ ਲੱਖ ਰੁਪਈਆ ਅੱਜ ਦੇਣ ਨੂੰ ਤਿਆਰ ਆ ਅਸੀਂ। ਹਾਂ
ਜਾਂ ਤਾਂ ਹੁਣ ਪ੍ਰਧਾਨ ਨੂੰ ਖੜਾ ਕਰਤਾ ਜੀ, ਮੈਂ ਉਹਨੂੰ ਕਹਿ ਤਾਂ ਲਿਆ, ਲੈ ਲਿਆ ਨੰਬਰ ਜੀ,
ਇਹ ਵੀ ਪ੍ਰਧਾਨ ਹੈ, ਇਹ ਵੀ ਪ੍ਰਧਾਨ ਹੈ,
ਪ੍ਰਧਾਨ ਹੈ ਅਸੀਂ,
ਮੈਂ ਕਹਿ ਤਾ ਜੀ
ਸਾਰੇ
ਸਾਡੀ
ਵੀ ਨੰਬਰ
ਪ੍ਰਧਾਨ ਹੈ,
ਜ਼ਿਲ੍ਹੇ ਦੀ ਸਾਡੀ
ਲੈ ਲਿਆ ਜੀ ਮੈंने, ਹੁਣ ਮੈਂ ਹਾਈ ਅਥਾਰਟੀ ਨਾਲ ਗੱਲ
ਜਿਹਨੇ ਕੋਈ ਗੱਲ, ਗੱਲ
ਸਾਡੀ ਜੇ
ਕਰਾਂਗਾ, ਉਹਦੀ ਸਿਰੇ ਦਾ ਤੁਹਾਨੂੰ ਫੋਨ ਕਰ ਦਿਆਂਗਾ।
ਗੱਲ ਹਾਂ, ਗੱਲ ਇੱਕ ਮਿੰਟ ਹੈ।
ਹਾਂ
ਸਾਡੀ ਜ਼ਿਲ੍ਹੇ ਦੇ ਟੀਮ ਵੀ ਹੈ ਆ, ਸਾਡੇ ਖੜੇ ਨੇ ਪ੍ਰਧਾਨ ਜੀ, ਆਹ ਖੜੇ
ਅਸੀਂ ਅਸੀਂ ਸਾਥੋਂ ਪਰਸੋਂ ਚੌਥੇ ਮੈਨੇਜਰ ਪਤਾ ਨਹੀਂ ਕਿਹੜੇ
ਆਓ ਖੜੇ
ਨੇ,
ਹੈਲੋ ਕਿਹੜੀ,
ਆ,
ਉਹ ਖੜੇ ਨੇ ਜ਼ਿਲ੍ਹੇ
ਹਾਂ,
ਜ਼ਿਲ੍ਹੇ ਵਾਲੀ ਟੀਮ ਵੀ ਆ ਗਈ।
ਆ, ਜ਼ਿਲ੍ਹੇ ਦੇ ਪ੍ਰਧਾਨ ਨੇ, ਸਮਝਿਆ ਗੱਲ?
ਆ ਜ਼ਿਲ੍ਹੇ ਦੇ ਆ ਦੋਨੇ
ਇਹ ਤਾਂ ਦਸ ਮਿੰਟ ਹੋਰ ਖੜਾਂਗੇ, ਸਾਡੀ ਤਾਂ ਫੋਰਸ ਹੁਣ ਆ ਜੂਗੀ ਹੋਰ ਬਥੇਰੀ, ਜਿੰਨੀ ਮਰਜ਼ੀ ਬੁਲਾ ਲਈਏ।
ਸਾਡੀ ਬਲਾਕ ਦੀ ਹੈ। ਜੇ ਇੱਕ ਮੈਂ ਤੁਹਾਨੂੰ ਦੱਸਦੀ ਗੱਲ, ਜਿੰਨਾ ਤੁਸੀਂ ਲੰਬਾ ਪਾਓਗੇ ਉਹਨਾਂ ਤੁਸੀਂ ਘਾਟੇ ਜਾਓਗੇ।
ਹੈ ਹਾਂ,
ਹੁਣ ਅਸੀਂ ਨਿਬੜਨ ਨੂੰ ਤਿਆਰ ਆ।
ਨਾ ਪਵੇ, ਬੈਠ ਕੇ ਸੈਟਲਮੈਂਟ ਕਰ ਲਈਏ ਤਾਂ ਵਧੀਆ ਗੱਲ ਹੈ।
ਨਹੀਂ ਨਹੀਂ, ਆਪਾਂ ਕੱਲ੍ਹ ਨੂੰ ਦੱਸ ਦਾਂਗੇ ਜੀ, ਕੋਈ ਲੰਬਾ ਟਾਈਮ ਨਹੀਂ ਬਣਦਾ, ਮੈਂ ਕੱਲ੍ਹ ਨੂੰ ਦੱਸ ਦਾਂਗਾ।
ਇਹ ਅੱਜ ਤਾਂ ਹੀ ਤਾਂ ਹੀ ਕਹਿ ਰਿਹਾ ਵੀ ਅੱਜ ਅਸੀਂ ਅੱਜ ਦੋ ਲੱਖ ਦੇਣ ਨੂੰ ਤਿਆਰ ਹਾਂ ਅਸੀਂ। ਜੇ ਕੱਲ ਨੂੰ
ਮੈਂ ਨੰਬਰ ਲੈ ਲਿਆ ਜੀ ਇਹਨਾਂ ਦਾ।
ਉਹਨਾਂ ਦਾ ਵੀ ਲੈ ਲਿਓ ਆ ਨੰਬਰ ਨੰਬਰ ਲੈ ਲਓ, ਦੋ ਨੰਬਰ ਲੈ ਲਓ, ਕਈ ਵਾਰੀ ਮੇਰਾ ਨਹੀਂ ਮਿਲਦਾ ਇਹਨਾਂ ਨੂੰ ਪਤਾ।
ਜਦੋਂ ਕਹਿੰਦਾ ਸੱਪ ਦੀ ਪੂੰਛ ਦੇ ਆਪਾਂ ਨੇ ਹੱਥ ਧਰ ਲਾਉਂਦੇ ਆ, ਉਹ ਸੱਪ ਫਿਰ ਡੰਗ ਮਾਰਦਾ ਹੁੰਦਾ। ਜਦੋਂ ਤੁਸੀਂ ਤੰਗ ਕਰੀ ਜਾਵੋਗੇ ਸਾਨੂੰ, ਫੇਰ ਸਾਡਾ ਪਤਾ ਨਹੀਂ, ਫਿਰ ਫਿਰ ਅਸੀਂ ਦੂਏ ਲੋਟ ਸਿੱਧੇ ਹੋ ਜਾਂਦੇ।
ਬੋਲੋ ਇਹ ਨੰਬਰ ਬੋਲੋ ਆਪਣਾ।
ਚਲੋ ਨੰਬਰ ਦੱਸ ਦੇ ਚਾਰ ਹਜ਼ਾਰ।
ਚੁਰਾਨਵੇਂ ਛੇ ਸੌ ਚੁਤਾਲੀ ਸਤਵੰਜਾ ਹਜ਼ਾਰ ਉਹ ਕਿਸ਼ਤਾਂ ਤਰਤਾਲੀ ਭਰ ਚੁੱਕਿਆ। ਜਿਹੜਾ ਇੱਕ ਲੱਖ ਦਸ ਹਜ਼ਾਰ ਤੀ, ਉਹ ਪਹਿਲਾਂ ਹੀ ਛੇ ਨੱਬੇ ਦੀ ਬਜਾਏ ਉਹਨੂੰ ਪੰਜ ਅੱਸੀ ਦਿੱਤਾ। ਇੱਕ ਲੱਖ ਦਸ ਹਜ਼ਾਰ ਉਹ ਬਣਦਾ ਸੀ। ਅਸੀਂ ਉਹਨਾਂ ਨੂੰ ਕੈਲਕੂਲੇਟਰ ਕਰਕੇ ਦੱਸਤਾ ਸੀ ਵੀ ਸਤਾਰਾਂ ਹਜ਼ਾਰ ਤੁਹਾਡਾ ਵੱਧ ਹੈ ਮੂਲ ਰਕਮ 'ਚ। ਜਿਹੜਾ ਤੁਹਾਨੂੰ ਵਿਆਜ ਲੈਣਾ ਭਾਈ ਉਹ ਵਿਆਜ ਦੇ ਦਿਓ। ਜਿਹੜਾ ਉਹਨਾਂ ਨੇ ਘਰ ਦਾ ਉਹ ਕਰਿਆ ਤੀ ਆਪਣਾ ਕੀ ਕਹਿੰਦੇ ਹੁੰਦੇ ਨੇ, ਬੀਮਾ, ਉਹ ਘਰ ਦਾ ਬੀਮਾ, ਘਰ ਨੂੰ ਤਰੇੜਾਂ ਆ ਗਈਆਂ ਤੀਆਂ, ਉਹਨਾਂ ਨੂੰ ਕਹਿ ਵੀ ਤੁਹਾਨੇ ਘਰ ਦਾ ਬੀਮਾ ਨਹੀਂ ਦਿੱਤਾ ਸਾਨੂੰ, ਵੀ ਉਹਦੇ ਹਿਸਾਬ ਨਾਲ ਤੁਹਾਡਾ ਸਤਾਰਾਂ ਹਜ਼ਾਰ ਬਣਦਾ, ਸਤਾਰਾਂ ਹਜ਼ਾਰ ਤੁਹਾਨੂੰ ਅਸੀਂ ਨਗਦ ਦੇ ਦਿੰਦੇ ਹਾਂ, ਬਾਕੀ ਭਾਈ ਜੇ ਵਿਆਜ ਕਹਿੰਦੇ ਹੋ ਤੁਸੀਂ, ਤੁਹਾਨੂੰ ਪੂਰਾ ਦੋ ਲੱਖ ਰੁਪਈਆ ਦੇ ਦੇਣਾ। ਚੱਲ ਅੱਜ ਪ੍ਰਸ਼ਾਸਨ ਉਹਨਾਂ ਦੇ ਨਾਲ ਆਇਆ ਤੀ, ਹੁਣ ਇਹ ਨੰਬਰ ਲੈ ਗਏ ਸਾਤੋਂ, ਕਹਿੰਦੇ ਅਸੀਂ ਉੱਤੇ ਗੱਲ ਕਰਕੇ ਦੱਸਾਂਗੇ। ਇਹਨਾਂ ਨੂੰ ਦੱਸਤਾ ਵੀ ਇਹ ਰੋਜ਼-ਰੋਜ਼ ਨੋਟਿਸ ਲਾਉਣ ਨਾਲੋਂ ਸਾਡੇ ਨਾਲ ਇੱਕ ਦਿਨ ਬਹਿ ਕੇ ਗੱਲ ਕਰ ਲਓ। ਸੋ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਇਹ ਜਿਹੜਾ ਜ਼ਿਮੀਂਦਾਰ ਦੇ ਮਕਾਨ ਦੀ ਕੁਰਕੀ ਆ ਉਹ ਰੋਕਤੀ। ਉਹਨਾਂ ਨੂੰ ਕਹਿਤਾ ਤੀ ਵੀ ਇਹ ਕੁਰਕੀ ਤਾਂ ਹਰ ਹਾਲਤ ਅਸੀਂ ਹੋਣ ਨਹੀਂ ਦੇਣੀ, ਪਰ ਬਾਕੀ ਜੇ ਬਹਿ ਕੇ ਨਿਬੜਦਾ ਅਸੀਂ ਨਿਬੜਨ ਨੂੰ ਤਿਆਰ। ਸੋ ਇੰਨੀਆਂ ਗੱਲਾਂ ਮੈਂ ਕਹਿੰਦਾ, ਧੰਨਵਾਦ ਕਰਦਾ। ਵਾਹਿਗੁਰੂ।
ਜਿਹੜਾ ਅੱਜ ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿੰਡ ਕਲਬੁਰਛਾਂ 'ਚ ਸਾਡੇ ਕਿਸੇ ਕਿਸਾਨ ਦੀ ਕੁਰਕੀ ਤੇ ਆਏ ਨੇ ਨਾ ਇਹ ਮੁਲਾਜ਼ਮ, ਕਿਉਂਕਿ ਭਰਾਵੋ ਸਾਡੇ ਜ਼ਮੀਨਾਂ ਤਾਂ ਜ਼ਮੀਨਾਂ ਨੂੰ ਕੀ ਰੋਂਦੇ ਤੇ ਸਾਡੇ ਤਾਂ ਘਰ ਵੀ ਜਾ ਰਹੇ ਨੇ, ਕਿਉਂਕਿ ਸਾਡੇ ਤਕਰੀਬਨ ਅੱਸੀ ਪਰਸੈਂਟ ਜਿਹੜੇ ਘਰਾਂ ਤੇ ਲੋਨ ਲਏ ਹੋਏ ਨੇ, ਜਿਹੜਾ ਇਹਨਾਂ ਦਾ ਲੋਨ ਦੇਣ ਵਕਤ ਡਾਕੂਮੈਂਟ ਹੁੰਦੇ ਨੇ ਉਹਨਾਂ ਤੇ ਅੰਗਰੇਜ਼ੀ ਹੁੰਦੀ ਹੈ, ਅੰਗਰੇਜ਼ੀ ਸਾਨੂੰ ਪਤਾ ਨਹੀਂ ਲੱਗਦਾ। ਇੱਕ ਸਾਡੇ ਘਰ ਦੀਆਂ ਕੋਈ ਸਾਡੀ ਕੁੜੀ ਦਾ ਵਿਆਹ ਆ ਗਿਆ ਜਾਂ ਸਾਡਾ ਕੋਈ ਮਰੀਜ਼ ਹੈ ਤਾਂ ਉਹ ਤੇ ਸਾਨੂੰ ਪੈਸਿਆਂ ਦੀ ਲੋੜ ਹੁੰਦੀ ਆ, ਅਸੀਂ ਸਾਨੂੰ ਪੜ੍ਹਨਾ ਵੀ ਨਹੀਂ ਆਉਂਦੀ ਅੰਗਰੇਜ਼ੀ, ਅਸੀਂ ਉਹ ਦੇਖਦੇ ਨਹੀਂ, ਉਹਨਾਂ ਤੇ ਅੰਗੂਠੇ ਲਾਈ ਜਾਂਦੇ ਹਾਂ। ਬਾਅਦ 'ਚ ਜਦੋਂ ਇਹ ਡਿਫਾਲਟਰ ਹੋ ਜਾਂਦੇ ਨੇ
ਅਚਰਾਲ ਪਾਤਾ ਨਾ।
ਬੈਂਕ ਦੀਆਂ ਗਲਤੀਆਂ ਕਰਕੇ, ਅਸੀਂ ਦੋ ਤਿੰਨ ਕੇਸਾਂ 'ਚ ਆਏ ਹਾਂ, ਉਹ ਬੈਂਕ ਦੀਆਂ ਗਲਤੀਆਂ ਕਰਕੇ ਸਾਡਾ ਜਿਹੜਾ ਕਿਸਾਨ ਹੈ ਜਾਂ ਮਜ਼ਦੂਰ ਆ ਉਹ ਡਿਫਾਲਟਰ ਹੁੰਦਾ ਹੈ। ਉਹ ਤੋਂ ਬਾਅਦ ਜਦੋਂ ਡਿਫਾਲਟਰ ਹੋ ਗਿਆ ਉਹ ਤੋਂ ਦੁੱਗਣੇ ਤਿੱਗਣੇ ਪੈਸੇ ਨਹੀਂ ਭਰੇ ਜਾਂਦੇ। ਸੋ ਉਹਦੇ ਕਰਕੇ ਇਹ ਸਾਡੇ ਘਰਾਂ 'ਤੇ ਕਬਜ਼ੇ, ਮਤਲਬ ਇਹਨਾਂ ਦੀ ਇੱਕ ਘੜੀ ਮਿਥੀ ਸਾਜ਼ਿਸ਼ ਹੈ। ਇਹ ਜਿਹੜੇ ਕੋਆਪਰੇਟ ਜਿਹੜੇ ਬੈਂਕਾਂ ਨੇ, ਇਹ ਵੱਡੇ ਵੱਡੇ ਕੋਆਪਰੇਟ ਘਰਾਣਿਆਂ ਦੇ ਨੇ, ਸਾਨੂੰ ਸਮਝਣਾ ਪਊਗਾ। ਜਿਵੇਂ ਹੁਣ ਸਾਡੇ ਪਿੰਡਾਂ 'ਚ ਸਾਡੇ ਮਾੜੇ ਮੋਟੇ ਵਿਖਾਉਂਦੇ ਨੇ, ਜਿਵੇਂ ਹੁਣ ਇੱਥੇ ਆ ਗਏ ਜੀ, ਇਕੱਲਾ ਪਿੰਡ ਇਕੱਠਾ ਹੋ ਜੇ ਇੱਥੇ ਮਤਲਬ ਹੀ ਨਹੀਂ ਕਿਸੇ ਦਾ ਕੋਈ ਸਾਡੇ ਇਸ ਤਰ੍ਹਾਂ ਕੁਰਕੀ ਕਰ ਜੂਗਾ, ਸਾਡੇ ਜ਼ਮੀਨ 'ਤੇ ਕਬਜ਼ਾ ਕਰ ਲੂਗਾ। ਸੋ ਸਾਨੂੰ ਇਕੱਠਾ ਹੋਣਾ ਪੈਣਾ ਇਹ ਗੱਲਾਂ 'ਤੇ। ਤਾਂ ਕਰਕੇ ਸਾਡੇ ਘਰ ਅੱਜ ਜਿਹੜੇ ਬੱਚੇ ਨੇ ਅੱਜ ਜਿੰਦਾ ਲਾ ਕੇ ਉਹਨਾਂ ਨੂੰ ਘਰ ਤੋਂ ਬਾਹਰ ਕੱਢ ਦੇਣਗੇ, ਭਰਾਵੋ ਕੀ ਬਣੂਗੀ ਉਹਨਾਂ ਨਾਲ, ਕੱਲ੍ਹ ਨੂੰ ਸਾਡੇ 'ਤੇ ਵੀ ਆਉਣਗੇ, ਅਸੀਂ ਵੀ ਲੋਨ ਲਏ ਹੋਏ ਨੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਸੋਚਣੀਆਂ ਚਾਹੀਦੀਆਂ ਨੇ ਗੱਲਾਂ ਵੀ ਅਸੀਂ ਇਕੱਠੇ ਹੋ ਕੇ ਜਿਹੜਾ ਇਹ ਸਾਡੇ 'ਤੇ ਮਾਰਾਂ ਪੈ ਰਹੀਆਂ ਨੇ ਇਹਨਾਂ ਨੂੰ ਅਸੀਂ ਰੋਕਣ ਦੀ ਜਿਹੜੀ ਕੋ ਰੋਕੀਏ ਇਹਨਾਂ ਨੂੰ, ਤਾਂ ਕਿ ਅੱਗੇ ਤੋਂ ਸਾਡੇ ਪਿੰਡਾਂ 'ਚ ਨਾ ਆਉਣ। ਇਸ ਤਰ੍ਹਾਂ ਕਰਕੇ ਸਾਨੂੰ ਇਕੱਠੇ ਹੋਣਾ ਪੈਣਾ। ਸੋ ਇੰਨੀਆਂ ਗੱਲਾਂ ਕਹਿੰਦੇ ਹੋਏ ਧੰਨਵਾਦ।